ਕੋਈ ਗੱਲ ਨਹੀਂ, ਰੋਣ ਦੀ ਕੋਈ ਨਹੀਂ, ਮਹਾਰਾਜ ਕਰੂ ਕਿਰਪਾ।
7 65।
ਜੇ ਪ੍ਰਮਾਤਮਾ ਨੇ ਇਸ ਧੀ ਪੁੱਤ ਦੀ ਉਮਰ ਲੰਮੀ ਲਿਖੀ ਹੈ ਤੇ ਫਿਰ ਆਪੇ ਹੀ ਮਹਾਰਾਜ ਨੇ ਕਿਰਪਾ ਕਿਸੇ ਨਾ ਕਿਸੇ ਪਾਸੋਂ ਕਰ ਦੇਣੀ ਹੈ। ਕਿ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਆ ਕਿ ਤੁਹਾਡੇ ਲਈ ਅਸੀਂ ਕਾਰਡ ਬਣਾ ਕੇ ਤੇ ਤੁਹਾਡੇ ਜਿਹੜੇ ਸਾਰੇ ਮਸਲੇ ਹੱਲ ਕਰਾਂਗੇ, ਪਰ ਕਾਰਡ ਤਾਂ ਚੱਲਿਆ ਹੀ ਨਹੀਂ ਹਸਪੀਟਲ ਦੇ ਵਿੱਚ। 22 ਮਈ 2024 ਦਾ ਟਾਈਮ ਤੁਹਾਨੂੰ ਦਿੱਤਾ ਤੇ ਅੱਜ ਤਾਂ ਫਿਰ ਦਿਨ ਹੀ ਥੋੜੇ ਰਹਿ ਗਏ ਆ।
ਹਾਂਜੀ। ਹਾਂਜੀ, ਦਿਨ ਥੋੜੇ ਰਹਿ ਗਏ, ਬਾਕੀ ਡਾਇਲਸਿਸ 2 ਦਿਨਾਂ ਬਾਅਦ ਹੋਈ ਜਾਂਦਾ। 18.9 ਮਤਲਬ 19 ਹੀ ਹੋ ਗਿਆ ਸੀਗਾ ਜੀ, 18.98 ਸੀ।
ਬਲੱਡ ਯੂਰੀਆ ਕਿੰਨਾ ਸੀ?
385 ਬਲੱਡ ਯੂਰੀਆ ਪਹੁੰਚ ਗਿਆ।
ਐਦਾਂ ਦੇ ਲੋੜਵੰਦ ਹੈਗੇ ਕਿਤੇ ਉਹਨਾਂ ਨੂੰ ਮਦਦ ਕਰਕੇ ਦੇਖਿਓ, ਤੁਹਾਡੀ ਜ਼ਿੰਦਗੀ ਨੂੰ ਸਕੂਨ ਮਿਲੇਗਾ। ਜਦੋਂ ਕਿਸੇ ਘਰ ਤੇ ਜਾਂ ਪਰਿਵਾਰ ਤੇ ਮਾਰ ਪੈਂਦੀ ਹੈ ਤੇ ਚੌਂ ਪਾਸੋਂ ਇਕੱਠੀ ਪੈ ਜਾਂਦੀ ਹੈ ਤੇ ਅੰਦਾਜ਼ਾ ਵੀ ਨਹੀਂ ਹੁੰਦਾ ਪਰਿਵਾਰ। ਆ ਪਿਛਲੇ ਸਮੇਂ ਹੜ੍ਹ ਆਏ ਸੀਗੇ, ਜੇ ਗੱਲ ਕਰੀਏ ਸਤਲੁਜ ਦਰਿਆ ਦੇ ਨੇੜੇ ਨੇੜੇ ਪਿੰਡਾਂ ਦੇ ਵਿੱਚ, ਤੇ ਉਸ ਨੇੜਲੇ ਪਿੰਡ ਧਰਮਕੋਟ ਦੇ ਨੇੜੇ ਰੋਸ਼ਨ ਵਾਲਾ ਪਿੰਡ ਦੇ ਵਿੱਚ ਬੈਠੇ ਆ ਕਿ ਇੱਕ ਗਰੀਬ ਕਿਸਾਨ ਦੀ ਜਿਹੜੀ ਆ ਉਸ ਪਾਣੀ ਦੀ ਮਾਰ ਦੇ ਵਿੱਚ ਫਸਲ ਜਿਹੜੀ ਆ ਮਰ ਜਾਂਦੀ ਆ, ਝੋਨਾ ਦੁਬਾਰਾ ਲਾਉਂਦੇ ਆ, ਫਿਰ ਫਸਲ ਜਿਹੜੀ ਆ ਤਬਾਹ ਹੋ ਜਾਂਦੀ। ਇਸ ਤਰ੍ਹਾਂ ਬਹੁਤ ਸਾਰੇ ਪਿੰਡਾਂ ਦੇ ਵਿੱਚ ਹੋਇਆ, ਖਾਸ ਕਰਕੇ ਪੰਜਾਬ ਦੇ ਵਿੱਚ ਤਾਂ ਬਹੁਤ ਜ਼ਿਆਦਾ ਇਸ ਪਿਛਲੇ ਪਾਣੀ ਦੀ ਜਿਹੜੀ ਝੋਨਿਆਂ ਵੇਲੇ ਮਾਰ ਪਈ ਸੀ। ਉਸ ਤੋਂ ਬਾਅਦ ਇੱਕ ਘਰ ਦੇ ਵਿੱਚ ਡੇਗਾ ਆਉਂਦਾ ਹੈ ਕਿ ਘਰ ਦੇ ਵਿੱਚ ਇੱਕ ਬੱਚਾ ਹੁੰਦਾ ਤੇ ਉਹਨੂੰ ਜਿਹੜੀ ਆ ਗੁਰਦੇ ਦੀ ਬਿਮਾਰੀ ਜਿਹੜੀ ਆ ਉਹ ਲੱਗ ਜਾਂਦੀ ਹੈ। ਕਿਸ ਤਰ੍ਹਾਂ ਲੱਗਦੀ ਆ, ਆਪਾਂ ਗੱਲਬਾਤ ਜਾਣਨ ਦੀ ਕੋਸ਼ਿਸ਼ ਕਰਾਂਗੇ, ਪਰ ਕਹਾਣੀ ਬੜੀ ਦੁੱਖ ਭਰੀ ਆ। ਕਦੇ ਕਿਸੇ ਨੂੰ ਕਿਹਾ ਨਹੀਂਗਾ ਵੀ ਇਸ ਗੱਲ ਨੂੰ ਸ਼ੇਅਰ ਕਰਿਓ, ਪਰ ਇਸ ਚੀਜ਼ ਨੂੰ ਸਾਂਝਾ ਜ਼ਰੂਰ ਕਰਿਓ ਵੀ ਦੁੱਖ ਵੱਡਾ ਹੈ ਕਿਸੇ ਦਾ। ਜੇ ਬੂੰਦ ਬੂੰਦ ਨਾਲ ਦਰਿਆ ਭਰ ਜਾਂਦਾ ਤੇ ਹੋ ਸਕਦਾ ਕਿ ਦੁੱਖ ਵੰਡਾਉਣ ਨਾਲ ਵੀ ਕਈ ਵਾਰ ਮਸਲੇ ਹੱਲ ਹੋ ਜਾਂਦੇ। ਗੱਲਬਾਤ ਕਰਾਂਗੇ। ਵੀਰ ਜੀ, ਇਹ ਮਾਮਲਾ ਹੋਇਆ ਕੀ ਹੈ?
ਮਾਮਲਾ ਜੀ, ਮੇਰਾ ਬੇਟਾ ਜੀ 17 ਸਾਲਾਂ ਦਾ, ਤੇ ਅੱਜ ਤੋਂ 6 ਨਵੰਬਰ ਦੇ ਵਿੱਚ ਮਤਲਬ ਕਿ ਇਹਨੂੰ ਨਾ ਭੁੱਖ ਘੱਟ ਲੱਗਣ ਲੱਗ ਗਈ।
ਹੂੰ। ਅੱਛਾ।
ਤੇ ਜਦੋਂ ਕਿ ਇੱਕ ਅੱਧੀ ਰੋਟੀ ਖਾਂਦਾ ਵੀ ਸੀ ਨਾ, ਇਹਨੂੰ ਉਲਟੀ ਆ ਜਾਂਦੀ ਸੀ। ਤੇ ਅਸੀਂ ਕਿਹਾ ਵੀ ਚੱਲ ਚੈੱਕ ਕਰਾਉਣੇ 6-7 ਦਿਨ ਬਾਅਦ।
ਹੂੰ।
ਜਦੋਂ ਅਸੀਂ ਜਗਰਾਉਂ ਤੋਂ ਮਤਲਬ ਡਾਕਟਰ ਤੇ ਲੈ ਕੇ ਗਏ, ਹਸਪਤਾਲ 'ਚ ਲੈ ਕੇ ਗਏ, ਤਾਂ ਉਹਨਾਂ ਨੇ ਜਦੋਂ ਟੈਸਟ ਵਗੈਰਾ ਕੀਤੀਆਂ ਤਾਂ ਜਿਹੜਾ ਕ੍ਰੀਏਟੀਨਾਈਨ 11 ਸੀ। ਸਾਨੂੰ ਨਹੀਂ ਪਤਾ ਹੁੰਦਾ ਕੀ ਸੀ, ਪਤਾ ਹੀ ਨਹੀਂ ਸੀ।
ਪਹਿਲਾਂ ਪਤਾ ਹੀ ਨਹੀਂ ਸੀ ਕੋਈ ਸਾਹ ਸੂਹ ਨਹੀਂ ਚੜਦਾ ਸੀਗਾ?
ਨਹੀਂ ਜੀ ਨਹੀਂ, ਕੋਈ ਸਾਹ ਨਹੀਂ ਚੜਿਆ, ਕੋਈ ਬਾਥਰੂਮ ਨਹੀਂ ਰੁਕਿਆ, ਕਦੀ ਕੋਈ ਸੋਜ ਨਹੀਂ ਪਈ ਸੀ।
ਹੂੰ।
ਉਹ ਕਹਿੰਦੇ ਜੀ ਇਹ ਤਾਂ ਦੋਨੇ ਗੁਰਦੇ ਮੁੰਡੇ ਦੇ ਖਤਮ ਹੋ ਚੁੱਕੇ ਆ, ਵੀ ਇਹਨੂੰ ਦੀਪਕ ਹਸਪਤਾਲ ਲੁਧਿਆਣੇ ਰੈਫਰ ਕਰ ਦਿਓ।
ਉਮਰ ਕਿੰਨੀ ਸੀ?
17 ਸਾਲ ਸੀ ਉਮਰ ਬੇਟੇ ਦੀ, ਹਜੇ ਪਲੱਸ 2 ਚ ਪੜ੍ਹਦਾ ਸੀਗਾ ਜੀ।
ਅੱਛਾ।
ਤੇ ਅਸੀਂ ਦੀਪਕ ਹਸਪਤਾਲ ਲੁਧਿਆਣੇ ਗਏ ਤੇ ਉਹਨਾਂ ਨੇ ਸਾਨੂੰ 3,80,000 ਰੁਪਈਆ ਕਿਹਾ ਵੀ ਪਹਿਲਾਂ ਤੁਸੀਂ ਜਮ੍ਹਾਂ ਕਰਾਓ ਵੀ ਇਹਦੇ ਡਾਇਲਸਿਸ ਹੋਣੇ ਆ। ਪਰ ਉੱਥੇ ਸਾਨੂੰ ਕਿਸੇ ਨੇ ਜਿਹੜੇ ਹੋਰ ਮਰੀਜ਼ ਸੀ ਦੱਸਤਾ ਵੀ ਤੁਸੀਂ ਇੱਥੋਂ ਨਾ ਲੈ ਜਾਓ, ਕਿਉਂਕਿ ਇਹ ਕੁਝ ਲਾਲਚੀ ਜਿਹਾ ਹੈ, ਵੀ ਇੱਥੇ ਤੁਸੀਂ ਲੈ ਜਾਓ ਤੇ ਪੀਜੀਆਈ ਲੈ ਜਾਓ। ਅਸੀਂ ਜੀ ਚਲੋ ਪੀਜੀਆਈ ਲੈ ਗਏ। ਉਸ ਤੋਂ ਬਾਅਦ ਪੀਜੀਆਈ ਸਾਨੂੰ 15-16 ਦਿਨ ਲੱਗ ਗਏ, ਉੱਥੇ ਕਾਫੀ ਟੈਸਟ ਵਗੈਰਾ ਹੋਏ। ਅਸੀਂ ਕਿਹਾ ਵੀ ਸ਼ਾਇਦ ਜਗਰਾਉਂ ਵੀ ਡਾਕਟਰ ਹਸਪਤਾਲ ਪ੍ਰਾਈਵੇਟ ਆ, ਉਹ ਗਲਤ ਹੋਣ ਟੈਸਟ, ਚਲੋ ਇੱਥੇ ਸਹੀ ਆ ਜਾਣ, ਕਿਉਂਕਿ ਬੱਚੇ ਨੂੰ ਕੋਈ ਉੱਦਾਂ ਪ੍ਰੋਬਲਮ ਨਹੀਂ ਸੀ ਉਦੋਂ ਹਲੇ। ਤੇ ਜਦੋਂ ਉੱਥੇ ਉਹਨਾਂ ਸਾਰੇ ਟੈਸਟ ਵਗੈਰਾ ਕਰਾਏ ਤੇ ਉਦੋਂ ਕ੍ਰੀਏਟੀਨਾਈਨ 19 ਤੱਕ ਪਹੁੰਚ ਚੁੱਕਾ ਸੀਗਾ।
ਉਹਨਾਂ ਨੇ ਉਸੇ ਟਾਈਮ ਹੀ ਡਾਇਲਸਿਸ ਲੈ ਗਏ। ਉਹ ਕਹਿੰਦੇ ਵੀ ਇਹਨੂੰ ਮਤਲਬ ਦੋਨੇ ਗੁਰਦੇ ਖਤਮ ਹੋ ਗਏ ਆ। ਜਦੋਂ ਉਹਨਾਂ ਨੇ ਇੱਕ ਸਕੈਨ ਕਰਦੇ ਆ, ਉਹਦੇ 'ਚ ਪਤਾ ਲੱਗ ਜਾਂਦਾ 87% ਦੋਵੇਂ ਗੁਰਦੇ ਖਰਾਬ ਹੋ ਚੁੱਕੇ ਸੀ। ਉਹ ਕਹਿੰਦੇ ਜੀ ਹੁਣ ਇਹਦਾ ਕੋਈ ਹੱਲ ਨਹੀਂਗਾ, ਇਹਦਾ ਸਿਰਫ ਹੱਲ ਆ ਟ੍ਰਾਂਸਪਲਾਂਟ ਹੀ ਹੱਲ ਆ। ਓਨਾ ਚਿਰ ਤੁਸੀਂ ਡਾਇਲਸਿਸ ਹੀ ਇਹਦਾ ਹੋਊਗਾ, 2 ਦਿਨ ਛੱਡ ਕੇ ਡਾਇਲਸਿਸ ਕਰਵਾਈ ਚੱਲੋ ਤੇ ਆਪਦਾ ਮਤਲਬ ਕਿ ਇਹਦਾ ਜੋ ਵੀ ਜਿਹਨੇ ਗੁਰਦਾ ਦੇਣਾ ਵਾ, ਜੇ ਤੁਹਾਡੇ ਪਰਿਵਾਰ ਦੇ ਵਿੱਚੋਂ ਆਪਦੇ ਚੋਂ ਕੋਈ ਖੂਨ ਮੈਚ ਕਰਦਾ ਤਾਂ, ਨਹੀਂ ਤਾਂ ਆਪਦਾ ਤੁਸੀਂ ਪ੍ਰਬੰਧ ਕਰਨਾ ਵਾ। ਤੇ ਅਸੀਂ ਉਦੋਂ ਦਾ ਮਤਲਬ ਇਸ ਚੱਕਰ 'ਚ ਪਏ ਹੋਏ ਆ ਜੀ, ਡਾਇਲਸਿਸ 2 ਦਿਨਾਂ ਬਾਅਦ ਹੋਈ ਜਾਂਦਾ।
ਅੱਛਾ।
ਤੇ ਉਸ ਤੇ
ਕਿੱਥੋਂ ਗਏ ਲੈ? ਮੈਂ ਰਿਪੋਰਟਾਂ ਹੀ ਵੇਖ 18 ਹੋਇਆ ਪਿਆ ਸੀ।
18.9, ਮਤਲਬ 19 ਹੀ ਹੋ ਗਿਆ ਸੀਗਾ ਜੀ, 18.98 ਸੀ।
ਬਲੱਡ ਯੂਰੀਆ ਕਿੰਨਾ ਸੀ?
385 ਬਲੱਡ ਯੂਰੀਆ ਪਹੁੰਚ ਗਿਆ ਸੀਗਾ ਜੀ।
ਐਚਬੀ ਕਿੰਨਾ ਰਹਿ ਗਿਆ?
ਐਚਬੀ 5.5 ਤੋਂ ਥੋੜਾ ਜਿਹਾ ਉੱਪਰ ਸੀਗਾ, 6 ਤੋਂ ਘੱਟ ਸੀਗਾ ਜੀ। ਤੇ ਫਿਰ ਜੀ ਡਾਇਲਸਿਸ ਵੀ ਮਤਲਬ ਜਦੋਂ ਜਿਵੇਂ ਜਦੋਂ ਹੁੰਦਾ ਸੀਗਾ ਤੇ ਬੇਟੇ ਨੂੰ ਕਮਜ਼ੋਰੀ ਹੌਲੀ ਹੌਲੀ ਬਹੁਤ ਆਉਣ ਲੱਗ ਗਈ। ਉਹਦੇ ਕਰਕੇ ਖੂਨ ਜਦੋਂ ਘਟ ਗਿਆ ਤੇ ਖੂਨ ਵੀ ਚੜਾਉਣਾ ਕਾਫੀ ਚੜਾਇਆ ਵਾ। ਤੇ ਹੁਣ ਕੀ ਆ ਜੀ, ਉਸ ਗੱਲ ਨੂੰ 6 ਮਹੀਨੇ ਹੋ ਗਏ ਆ ਜੀ। ਅਸੀਂ ਕਿਹਾ ਵੀ ਚਲੋ ਪੀਜੀਆਈ ਤੋਂ ਕਰਵਾ ਲੈਂਦੇ ਆ ਵੀ ਉੱਥੇ ਸਸਤਾ ਵਾ, ਕਿਉਂਕਿ ਸਾਡੀ ਇੰਨੀ ਪਹੁੰਚ ਨਹੀਂ, ਕਿਉਂਕਿ ਸਾਡਾ ਪਿੱਛੇ ਜਿਹੜੇ ਹੜ੍ਹ ਆਏ ਜੀ ਉਹਦੇ ਵਿੱਚ ਝੋਨਾ ਵੀ ਸਾਡਾ ਰੁੜ ਗਿਆ ਸੀਗਾ। ਜਿੱਦਾਂ ਸਾਰਿਆਂ ਨੂੰ ਪਤਾ ਵਾ ਵੀ ਪੰਜਾਬ ਇੱਥੇ ਸਤਲੁਜ ਦੇ ਨੇੜੇ ਨੇੜੇ ਜੋ ਪਾਣੀ ਛੱਡਿਆ ਗਿਆ 2 ਮਹੀਨੇ, ਉਦੋਂ ਤੋਂ ਸਾਰੇ ਫਸਲਾਂ ਰੁੜ ਗਈਆਂ ਸੀਗੀਆਂ। ਉਦੋਂ ਵੀ ਦੋ ਵਾਰੀ ਝੋਨਾ ਲਾਇਆ, ਕਰਜ਼ਾ ਕਾਫੀ ਚੜ ਗਿਆ ਤੇ ਬਾਅਦ ਦੇ ਵਿੱਚ ਫਿਰ ਪਾਣੀ ਆਉਣ ਕਾਰਨ ਫਸਲ ਮਤਲਬ ਕਿ ਜਿਹੜੀ ਸਾਰੀ ਤਬਾਹ ਹੋ ਗਈ ਸੀ। ਤੇ ਉਹ ਜਿਹੜਾ ਉਦੋਂ ਫੜ ਫੁੜ ਕੇ ਝੋਨਾ ਲਾਇਆ ਸੀਗਾ, ਇਸ ਕਰਕੇ ਮਤਲਬ ਕਿ ਉਹ ਜਿਹੜੀ ਪੈਲੀ ਸਾਨੂੰ ਠੇਕੇ ਤੇ ਦੇ ਕੇ ਉਹਨਾਂ ਨੂੰ ਪੈਸੇ ਪੂਸੇ ਮੋੜਨੇ ਪਏ। ਤੇ ਉਸ ਤੋਂ ਬਾਅਦ ਇਹ ਗੱਲ ਬਣ ਗਈ ਜੀ ਮੁੰਡੇ ਵਾਲੀ, ਤੇ ਅਸੀਂ ਆਖਿਆ ਵੀ ਚਲੋ ਪੀਜੀਆਈ ਦੇ ਵਿੱਚ ਕਰਵਾਉਣੇ ਆ ਤੇ ਫੜ ਫੁੜ ਕੇ ਕਰਵਾ ਲਾਂਗੇ, ਘੱਟ ਪੈਸੇ ਲੱਗਦੇ ਆ। ਉੱਥੇ ਹੀ ਸਾਨੂੰ 6 ਮਹੀਨੇ ਹੋ ਗਏ ਆ ਇਹਨਾਂ ਚੱਕਰ ਕੱਟਦਿਆਂ ਨੂੰ। ਤੇ ਉੱਥੇ ਮਤਲਬ ਕਿ ਦੋ ਚਾਰ ਟੈਸਟਾਂ ਕਰਵਾ ਲੈਂਦੇ ਆ ਉਹ, ਕਿਉਂਕਿ ਉੱਥੇ ਮਰੀਜ਼ ਬਹੁਤ ਜ਼ਿਆਦਾ ਜੀ, ਏਡੀ ਛੇਤੀ ਉੱਥੇ ਵਾਰੀ ਨਹੀਂ ਆਉਂਦੀ ਗੀ। ਤੇ ਹਾਂਜੀ, ਤੇ ਤਿੰਨ ਸਟੇਟਾਂ ਦਾ ਘੱਟੋ ਘੱਟ ਮਰੀਜ਼ ਆਉਂਦਾ ਜੀ। ਤੇ ਸਾਨੂੰ ਇਹ ਸੀਗਾ ਵੀ ਸਾਡੇ ਕੋਲ ਕਾਰਡ ਹੈਗਾ ਜੀ, ਚਲੋ ਕਾਰਡ ਚੱਲ ਜਾਂਦਾ। ਦਵਾਈਆਂ ਦਵਾਈਆਂ ਉੱਥੇ ਵੀ ਕਾਫੀ ਮਹਿੰਗੀਆਂ ਆਉਂਦੀਆਂ, ਜਿਹੜੀਆਂ ਆਹ ਉਸ ਡਾਇਲਸਿਸ ਵਾਸਤੇ ਪੈਪ ਵਗੈਰਾ ਪਾਉਂਦੇ ਆ, ਉੱਥੇ ਵੀ ਸਾਡਾ 70-80 ਹਜ਼ਾਰ ਰੁਪਈਆ ਅੰਦਰ ਖਰਚਾ ਆ ਗਿਆ ਸੀਗਾ। ਤੇ ਅਸੀਂ ਕਿਹਾ ਜੀ ਕਾਰਡ ਹੈਗਾ, ਕਾਰਡ ਚੱਲ ਜੂਗਾ। ਪਰ ਕਾਰਡ ਜਦੋਂ ਅਸੀਂ ਗਏ, ਡਾਕਟਰ ਸਾਹਿਬ ਸਾਨੂੰ ਪੁੱਛਦੇ ਆ ਵੀ ਤੁਹਾਡੇ ਕੋਲ ਕਾਰਡ ਹੈਗਾ? ਅਸੀਂ ਕਿਹਾ ਜੀ ਹੈਗਾ। ਪਰ ਉਹਨਾਂ ਦਾ ਅੱਗੋਂ ਜਵਾਬ ਸੀ ਕਿ ਵੀ ਉਹ ਕਾਰਡ ਤੁਸੀਂ ਇੱਥੇ ਲੈ ਕੇ ਨਹੀਂ ਆਉਣਾ, ਕਿਉਂਕਿ ਸਾਨੂੰ ਸਰਕਾਰ, ਪੰਜਾਬ ਸਰਕਾਰ ਨੇ ਕੋਈ ਪੈਸਾ ਨਹੀਂ ਦਿੱਤਾ ਤੇ ਅਸੀਂ ਇਹ ਇਲਾਜ ਇਸ ਕਾਰਡ ਤੇ ਤੁਹਾਨੂੰ ਮਤਲਬ ਕੋਈ ਸਹੂਲਤ ਨਹੀਂ ਮਿਲ ਸਕਦੀ।
ਪੰਜਾਬ ਸਰਕਾਰ ਨੇ ਜਿਹੜਾ ਪੈਸਾ ਭਰਨਾ ਸੀਗਾ, ਪੀਜੀਆਈ ਨੂੰ ਭਰਿਆ ਨਹੀਂ।
ਹਾਂਜੀ। ਹਾਂਜੀ, ਨਹੀਂ ਜੀ ਭਰਿਆ,
ਤੇ ਉਹਨਾਂ ਨੇ ਜਿਹੜੀ ਆਮ ਲੋਕਾਂ ਨੂੰ ਸਹੂਲਤ ਦੇਣੀ ਬੰਦ ਕਰ ਦਿੱਤੀ ਤੇ ਉਹਨਾਂ ਨਤੀਜਾ ਤੁਹਾਨੂੰ ਵੀ ਭੁਗਤਣਾ ਪਿਆ।
ਬੰਦ ਕਰ ਦਿੱਤੀ। ਹਾਂਜੀ ਹਾਂਜੀ, ਉਹਦਾ ਨਤੀਜਾ ਸਾਨੂੰ
ਲੀਡਰ ਬੜੀ ਵੱਡੇ ਵੱਡੇ ਦਾਅਵੇ ਕਰਦੇ ਆ ਕਿ ਇਹ ਤਾਂ ਅਸੀਂ ਐਂ ਕਰ ਰਹੇ ਹਾਂ, ਫ੍ਰੀ ਇਲਾਜ ਹੋ ਗਏ।
ਬਿਲਕੁਲ ਝੂਠ ਆ ਜੀ। ਜਿਹੜੇ ਮਰਜ਼ੀ ਹਸਪਤਾਲ ਚਲੇ ਜਾਓ ਜੀ, ਕੋਈ ਵੀ, ਅਸੀਂ ਇੱਥੋਂ ਵੀ ਪੀਜੀਆਈ ਤੋਂ ਦੁਬਾਰਾ ਅਸੀਂ ਬਹੁਤ ਇੱਥੇ ਹਸਪਤਾਲ ਜਿੰਨੇ ਵੀ ਆ, ਜਲੰਧਰ, ਲੁਧਿਆਣਾ, ਮੋਗਾ, ਜਿੱਥੇ ਵੀ ਸਾਨੂੰ ਕੋਈ ਦੱਸਦਾ ਅਸੀਂ ਉੱਥੇ ਕਾਰਡ ਲੈ ਕੇ ਗਏ, ਪਰ ਉਹ ਨਹੀਂ ਚੱਲਿਆ ਜੀ।
ਨਹੀਂ ਚੱਲਿਆ।
ਉਸ ਨਾਲ ਸਾਰਿਆਂ ਨੇ ਇਹੀ ਕਿਹਾ ਵੀ ਸਾਨੂੰ ਪੰਜਾਬ ਸਰਕਾਰ ਨੇ ਪੇਮੈਂਟ ਹੀ ਨਹੀਂ ਕੀਤੀ, ਅਸੀਂ ਇਸ ਤੇ ਇਲਾਜ ਨਹੀਂ ਕਰ ਸਕਦੇ।
ਹੂੰ।
ਤੇ ਜਿਸ ਦੇ ਬਾਵਜੂਦ ਫਿਰ ਅਸੀਂ ਚਲੋ ਜੀ ਸਾਡਾ ਬੇਟਾ ਅਸੀਂ ਹੁਣ ਕਿਵੇਂ ਵੇਖ ਸਕਦੇ, ਅਸੀਂ ਇਹਦਾ ਜਿਵੇਂ ਵੀ ਆਖਿਆ ਵੀ ਚਲੋ ਡਾਇਲਸਿਸ ਤਾਂ ਕਰਾਉਣਾ ਹੀ ਪੈਣਾ ਸੀ। ਹੁਣ ਡਾਇਲਸਿਸ 2 ਦਿਨਾਂ ਬਾਅਦ ਹੁੰਦਾ, ਜਿਸ ਤੇ ਕੋਈ 5000 5200 ਰੁਪਈਆ 2 ਦਿਨਾਂ ਬਾਅਦ ਖਰਚਾ ਆਉਂਦਾ ਜੀ। ਤੇ ਮਹੀਨੇ ਦੇ ਵਿੱਚ ਘੱਟੋ ਘੱਟ 15 14 15 ਡਾਇਲਸਿਸ ਹੋ ਜਾਂਦੇ ਆ ਜੀ, ਜਿਸ ਤੇ ਉਸ ਤੇ ਵੀ ਬਹੁਤ ਖਰਚਾ ਆ ਰਿਹਾ।
ਹੂੰ।
ਹੁਣ 6 ਮਹੀਨੇ ਇਸ ਗੱਲ ਨੂੰ ਹੋ ਗਏ ਆ ਜੀ, 10 12 ਲੱਖ ਸਾਡਾ ਪਹਿਲਾਂ ਹੀ ਲੱਗ ਚੁੱਕਾ ਇਹਨਾਂ ਇਸ ਕੰਮ ਤੇ।
ਤੇ ਗਾਂਹ ਖਰਚਾ ਕਿੰਨਾ ਦੱਸਿਆ ਡਾਕਟਰਾਂ ਨੇ?
ਗਾਂਹ ਜੀ ਮੈਕਸ ਹਸਪੀਟਲ 'ਚ ਅਸੀਂ ਗਏ ਸੀਗੇ, ਉਹਨਾਂ ਨੇ ਸਾਨੂੰ 16 ਲੱਖ ਦੇ ਲਗਭਗ ਇਹ ਖਰਚਾ ਦੱਸਿਆ ਜੀ, ਕਿਉਂਕਿ ਇਹ ਉਹ ਦੋ ਪੇਸ਼ੈਂਟ ਬਣ ਜਾਂਦੇ ਆ, ਜਿਸ ਨੇ ਮਤਲਬ ਕਿਡਨੀ ਦੇਣੀ ਆ ਉਸ ਦਾ ਵੀ ਖਰਚਾ 4-5 ਲੱਖ ਉਸ ਦਾ ਆਉਂਦਾ, ਤੇ ਜਿੰਨਾਂ ਨੇ ਮਤਲਬ ਕਿ ਜਿਹੜਾ ਪੇਸ਼ੈਂਟ ਆ ਬਾਕੀ ਉਹਦਾ ਸਾਰਾ ਪਾ ਕੇ ਦੋਨਾਂ ਦਾ ਖਰਚਾ 15-16 ਲੱਖ ਰੁਪਈਆ ਲੱਗ ਜਾਂਦਾ।
ਤੇ ਅੱਛਾ,
ਬਾਕੀ ਹਸਪਤਾਲ ਵਾਲੇ ਤਾਂ ਪਹਿਲਾਂ ਕਹਿ ਦਿੰਦੇ ਆ 10-12 ਹੀ।
ਡੋਨਰ ਘਰ ਚੋਂ ਮਿਲ ਗਿਆ ਤੁਹਾਡੇ?
ਡੋਨਰ ਹਾਂਜੀ ਮਾਤਾ ਮੇਰੀ ਆ ਜੀ, ਮਤਲਬ ਦਾਦੀ ਨੇ ਆਪਦੇ ਪੋਤੇ ਨੂੰ ਕਿਡਨੀ ਦੇਣੀ ਆ ਜੀ ਹੁਣ, ਕਿਉਂਕਿ ਉਹਨਾਂ ਦੇ ਟੈਸਟ ਕਰਵਾਏ ਸੀ, ਖੂਨ ਸੇਮ ਸੀਗਾ ਸੈਂਪਲ, ਤੇ ਇਸ ਕਰਕੇ ਮਾਤਾ ਜੀ ਨੇ ਇਹ ਦੂਜਾ ਕਿਡਨੀ ਦਾਨ ਕਰਨੀ ਆ ਜੀ।
ਹੂੰ। ਹੂੰ। ਹੂੰ।
ਤੇ ਫਿਰ ਵੀ ਮੰਨ ਕੇ ਚਲੋ ਕਿਡਨੀ ਆਪਦੀ ਦਾਨ ਕਰਨ ਦੇ ਬਾਵਜੂਦ ਵੀ ਫਿਰ ਵੀ ਇੰਨਾ ਖਰਚਾ ਜੀ। ਤੇ ਹਸਪਤਾਲ ਵਾਲੇ 10-12 ਲੱਖ ਹੀ ਪਹਿਲਾਂ ਦੱਸਦੇ, ਪਰ ਅਸੀਂ ਜਿਹੜੇ ਉੱਥੋਂ ਕਈ ਮੰਨ ਲਓ ਹੁਣ ਆਪਣੀ ਵੀਡੀਓ ਵੇਖ ਕੇ ਕਈ ਸੁਣਦੇ ਆ, ਕਈ ਵਾਰੀ ਕਹਿ ਦਿੰਦੇ ਆ ਵੀ ਇਹ ਪਤਾ ਨਹੀਂ ਜ਼ਿਆਦਾ ਖਰਚਾ ਦੱਸ ਰਹੇ ਆ, ਫਲਾਣਾ 10 ਲੱਖ ਕਹਿੰਦੇ। ਉਹ ਇੱਦਾਂ ਜੀ, ਉਹ 10 ਤੋਂ ਪਲੱਸ ਕਹਿੰਦੇ ਆ, ਪਰ ਜਦੋਂ ਜਿਹੜੇ ਪੇਸ਼ੈਂਟਾਂ ਨੇ ਟਰਾਂਸਪਲਾਂਟ ਹੋਇਆ ਵਾ, ਹਾਂਜੀ ਹਾਂਜੀ, ਅਸੀਂ ਉਹਨਾਂ ਨੂੰ ਮਿਲੇ ਸੀਗੇ ਵੀ ਅਸੀਂ ਤਾਂ ਤਾਂ ਮਿਲੇ ਸੀਗੇ ਵੀ ਉਹਨਾਂ ਨੂੰ ਪੁੱਛ ਸਕੀਏ ਵੀ ਕਿੱਦਾਂ ਹੋਇਆ, ਵੀ ਜਾਂ ਸਾਡਾ ਸਹੀ ਹੋ ਗਿਆ ਜੀ ਮਤਲਬ ਆਪਰੇਸ਼ਨ।
ਕਰਵਾਏ ਆ, ਉਹ ਦੱਸਦੇ ਵੀ ਇੰਨਾ ਖਰਚਾ ਆਉਂਦਾ। ਹੂੰ। ਹੂੰ।
ਉਹ ਦੱਸਦੇ ਆ ਜੀ ਜਿਹੜਾ ਪਹਿਲਾਂ 2-2.5 ਲੱਖ ਦੇ ਟੈਸਟ ਵਗੈਰਾ ਉਹ ਵੀ ਵਿੱਚ ਨਹੀਂ ਕੋਈ ਪਾਉਂਦੇ, ਜਿਹੜੇ ਇੰਜੈਕਸ਼ਨ ਲੱਗਦੇ ਆ ਆਪਣੇ ਇਨਫੈਕਸ਼ਨ ਵਾਸਤੇ 50,000 ਦਾ ਇੰਜੈਕਸ਼ਨ ਆ, 3 ਤੋਂ ਲੈ ਕੇ 5 ਇੰਜੈਕਸ਼ਨ ਉਹ ਲੱਗ ਜਾਂਦੇ ਆ, ਉਹ ਵੀ ਵਿੱਚ ਕੋਈ ਨਹੀਂ ਪਾਉਂਦੇ।
ਹੂੰ।
ਇਸ ਕਰਕੇ 5 ਲੱਖ ਰੁਪਈਆ ਲਗਭਗ ਉਹੀ ਬਣ ਜਾਂਦਾ। ਇਹ ਆਪਦਾ 10 ਕੁ ਲੱਖ ਦੱਸ ਦਿੰਦੇ ਆ ਤੇ ਬਾਕੀ ਆਪਦਾ ਹੋਰ ਖਰਚੇ ਦੱਸਦੇ ਨੀਗੇ।
ਇਹ ਰਿਪੋਰਟਾਂ ਉਹਨਾਂ ਦੀਆਂ, ਤੇ ਰਿਪੋਰਟਾਂ ਦੇ ਵਿੱਚ ਪੋਟਾਸ਼ੀਅਮ ਬਹੁਤ ਵਧਿਆ ਪਿਆ ਸੀ, 6.8 ਹੋਇਆ ਪਿਆ ਸੀ ਨਾ।
ਹਾਂਜੀ ਹਾਂਜੀ, 6 ਇਹਦੇ ਚ ਵਧਣ ਕਰਕੇ ਜੀ ਸਾਹ ਦੀ ਬਹੁਤ ਪ੍ਰੋਬਲਮ ਆ ਜਾਂਦੀ ਆ, ਸਾਨੂੰ ਪਤਾ ਨਹੀਂ ਸੀ।
ਬਾਥਰੂਮ ਚ ਇਨਫੈਕਸ਼ਨ ਵੀ ਆਉਂਦੀ ਹੈ ਨਾ।
ਹਾਂਜੀ ਹਾਂਜੀ।
ਜਿਹੜਾ ਇਹਨਾਂ ਦੀ ਰਿਪੋਰਟ ਦੇ ਵਿੱਚ ਮੈਂ ਦੱਸਦਾ ਤੁਹਾਨੂੰ, ਮੈਂ ਦੇਖੀ ਸੀ ਹੁਣੇ, ਆਹ ਰਿਪੋਰਟ ਆ ਮੇਰੇ ਹੱਥ 'ਚ, ਇਹ ਕਿਹੜੇ ਹਸਪੀਟਲ ਦੀ ਆ?
ਇਹ ਲੈਬ ਦੀ ਹੈ ਬਾਹਰੋਂ।
ਅਤੁੱਲਿਆ ਲੈਬ।
ਪੀਜੀਆਈ ਵਾਲਿਆਂ ਨੇ ਬਾਹਰੋਂ ਕਰਵਾਈ ਸੀਗੀ ਜੀ।
ਹਾਂ, ਬਲੱਡ ਯੂਰੀਆ 365 ਆ ਤੇ 18.58 ਜਿਹੜਾ ਕ੍ਰੀਏਟਿਨਿਨ ਇਹਦੇ ਵਿੱਚ ਆਇਆ ਤੇ ਯੂਰਿਕ ਐਸਿਡ 9.6 ਆ। ਮਤਲਬ ਕੁੱਲ ਮਿਲਾ ਕੇ ਰਿਪੋਰਟ ਜਿਹੜੀ ਆ ਪੂਰੀ ਗੜਬੜ ਵਾਲੀ ਆ। ਡਾਇਲਿਸਿਸ ਦੀ ਲੋੜ ਇੱਥੇ ਤਕਰੀਬਨ ਪੈਂਦੀ ਆ ਤੇ HB ਵੀ ਇਹਦੇ ਚ ਬਹੁਤ ਜ਼ਿਆਦਾ ਘੱਟ ਹੈਗਾ ਨਾ, 6 ਗ੍ਰਾਮ। ਤੇ ਇੱਥੇ ਜਾ ਕੇ ਜਦੋਂ ਪੇਸ਼ੈਂਟ ਪਹੁੰਚਦਾ, ਉਹਨੂੰ ਖਾਸ ਕਰਕੇ ਲੋੜ ਹੁੰਦੀ ਹੈ, ਜੇ ਖੂਨ ਦੀ ਸਫਾਈ ਨਹੀਂ ਹੁੰਦੀ ਤੇ ਉਹਦਾ ਹੱਲ ਜਿਹੜਾ ਨਹੀਂ ਹੁੰਦਾ। ਪੱਕੀ ਮਸ਼ੀਨ ਵੀ ਪਾਈ ਹੋਈ ਹੈ?
ਹਾਂਜੀ ਹਾਂਜੀ।
ਡਾਇਲਿਸਿਸ ਵਾਲੀ?
ਹਾਂਜੀ, ਇਸ ਬਾਂਹ ਦੇ ਵਿੱਚ ਮਸ਼ੀਨ ਪਾਈ ਹੋਈ ਹੈ ਜੀ। 27-28 ਹਜ਼ਾਰ ਦੀ ਉਹ ਮਸ਼ੀਨ ਪੈਂਦੀ ਹੈ ਜੀ। ਪਹਿਲਾਂ ਜਿਹੜਾ ਡਾਇਲਿਸਿਸ ਆ, ਮਤਲਬ ਕਿ ਉਹ ਪੱਟਾਂ ਨਾਲ ਹੀ ਕਰਦੇ, ਜਿਸ ਦੇ ਵਿੱਚ ਮਤਲਬ ਪੇਸ਼ੈਂਟ ਦੀਆਂ ਲੱਤਾਂ ਖੜ ਜਾਣ ਦਾ ਡਰ ਹੁੰਦਾ। ਦੋ ਤਿੰਨ ਹੀ ਮੰਨ ਲਓ ਡਾਇਲਿਸਿਸ ਉਹਦੇ ਰਾਹੀਂ ਹੁੰਦੇ ਆ। ਉਸ ਤੋਂ ਬਾਅਦ ਇੱਥੇ ਪੈਪ ਪਾਉਂਦੇ ਆ ਜੀ। ਤੋਂ ਪੈਪ ਵੀ ਜ਼ਿਆਦਾ ਚਿਰ ਉਹਦੇ ਨਾਲ ਇਨਫੈਕਸ਼ਨ ਹੋ ਜਾਂਦੀ, ਉਹ ਵੀ ਇੱਕ ਮਹੀਨਾ ਡੇਢ ਚੱਲਦੀ ਆ। ਉਹਦਾ ਵੀ 30,000 ਰੁਪਈਆ ਉਹਦਾ ਖਰਚਾ ਆ ਜਾਂਦਾ ਜੀ। ਜੇ ਉਹ ਪਤਾ ਨੀ। ਹੁਣ ਜੀ ਇੱਥੇ ਪੱਕੀ ਇੱਕ ਮਸ਼ੀਨ ਪਾਈ ਹੋਈ ਆ ਬਾਂਹ ਦੇ ਵਿੱਚ, ਜਿਸ ਕਰਕੇ ਉਹਦੇ ਨਾਲ ਇਹ ਆ ਜੀ ਵੀ ਘੜੀ ਮੁੜੀ ਮਤਲਬ ਕਿ ਇਨਫੈਕਸ਼ਨ ਦਾ ਨਹੀਂ ਇੱਕ ਤਾਂ ਡਰ ਰਹਿੰਦਾ, ਇੱਕ ਥੋੜਾ ਜਿਹਾ ਇਹ ਆ ਵੀ ਲੱਤਾਂ ਬਾਹਾਂ ਤੋਂ ਕਰਾਂਗੇ ਤਾਂ ਬਾਅਦ ਦੇ ਵਿੱਚ ਜਿਹੜੇ ਇਨਫੈਕਸ਼ਨ ਹੁੰਦੀ ਆ ਜਾਂ ਕੋਈ ਲੱਤਾਂ ਬਾਂਹ ਲੱਤ ਖੜ ਸਕਦੀ, ਉਹਦਾ ਡਰ ਨਹੀਂ ਇਹਦੇ ਨਾਲ ਰਹਿੰਦਾ ਜੀ। ਹਾਂਜੀ।
ਇਹ ਫਿਰ ਕਦੋਂ ਦੀ ਡੇਟ ਦਿੱਤੀ ਹੈ ਹਸਪੀਟਲ ਵਾਲਿਆਂ ਨੇ?
ਹਸਪੀਟਲ ਵਾਲਿਆਂ ਜੀ ਸਾਨੂੰ 22 ਤਰੀਕ ਦਾ ਕਿਹਾ ਜੀ, ਆ ਜਿਹੜੀ 22 ਆਉਣ ਵਾਲੀ ਆ।
ਅੱਛਾ, 22 ਮਈ ਦਾ?
ਹਾਂਜੀ ਹਾਂਜੀ।
22 ਮਈ 2024 ਦਾ ਟਾਈਮ ਤੁਹਾਨੂੰ ਦਿੱਤਾ?
ਹਾਂਜੀ।
ਤੇ ਅੱਜ ਤਾਂ ਫਿਰ ਦਿਨ ਹੀ ਥੋੜੇ ਰਹਿ ਗਏ ਆ।
ਹਾਂਜੀ, ਦਿਨ ਥੋੜੇ ਰਹਿ ਗਏ। ਬਾਕੀ ਇਹ ਨਾ ਜੀ ਕੁਝ ਇਹਦੇ ਚ ਮਤਲਬ ਕਿ ਕਾਰਵਾਈ ਜਿਹੜੀ ਪੁਲਿਸ ਕਾਰਵਾਈ ਜਾਂ ਹਲਫੀਆ ਬਿਆਨ ਰਿਸ਼ਤੇਦਾਰਾਂ ਦੇ ਕਾਰਵਾਈ ਬਹੁਤ ਜ਼ਿਆਦਾ ਹੁੰਦੀ ਆ। ਇਹ ਦੂਸਰੇ ਆਪਰੇਸ਼ਨ ਹਾਂਜੀ, ਪੁਲਿਸ ਦੀ ਹੁੰਦੀ ਪਈ, ਕੱਲ ਹੀ ਜਾ ਕੇ ਆਏ ਆ ਜੀ ਇਸ ਦਾ।
ਇਨਕੁਆਇਰੀ ਵਗੈਰਾ ਹੋ ਗਈ ਪੁਲਿਸ ਦੀ?
ਤੇ ਬਾਕੀ ਵਿੱਚ ਉਹ ਕਹਿੰਦੇ ਸੀ ਇਹਦੇ ਚ ਪਿੰਡੋਂ ਪੁੱਛਣਾ ਹੁੰਦਾ ਜੀ, ਅਸੀਂ ਸਾਰੀ ਮਤਲਬ ਇਨਕੁਆਇਰੀ ਕਰਨੀ ਆ। ਉਸ ਤੋਂ ਬਾਅਦ ਮਤਲਬ ਡਿਪਟੀ ਸਾਹਿਬ ਤੋਂ ਸਾਈਨ ਹੋ ਕੇ ਅਸੀਂ ਫੇਰ ਜਿਹੜੀ ਆ ਵਾਪਸੀ ਰਿਪੋਰਟ ਜਾਊਗੀ। ਹਾਂਜੀ।
ਉਹਨਾਂ ਨੇ ਰਿਪੋਰਟ ਭੇਜਣੀ ਹੁੰਦੀ ਆ।
ਹਾਂਜੀ, ਇਹ 22 ਤਰੀਕ ਇਹਨਾਂ ਨੇ ਤਾਂ ਦਿੱਤੀ ਆ ਜੀ। ਉਹ ਕਹਿੰਦੇ ਵੀ ਉਹਨਾਂ ਨੇ ਕਿਹਾ ਸੀਗਾ ਵੀ ਜੇ ਤੁਸੀਂ ਆਹ 16 ਜਾਂ 17 ਤਰੀਕ ਤੱਕ ਸਾਡੇ ਕੋਲ ਇਹ ਪਹੁੰਚ ਜਾਂਦੀ ਆ, ਫੇਰ ਅਸੀਂ 22 ਤਰੀਕ ਤੱਕ ਇਹ ਕਰ ਦਿਆਂਗੇ। ਅਗਰ ਦੀ ਬਾਈ ਜਿਹੜੀ ਵੈਰੀਫਿਕੇਸ਼ਨ ਆ ਲੇਟ ਹੁੰਦੀ ਆ ਤੁਹਾਡੀ, ਜਾਂ ਤੁਹਾਡੇ ਕੋਈ ਹਲਫੀਆ ਬਿਆਨ ਦਾ ਚੱਕਰ ਪੈ ਜਾਂਦਾ, ਜਿਵੇਂ ਕਈ ਰਿਸ਼ਤੇਦਾਰਾਂ 'ਚ ਕੀ ਹੁੰਦਾ ਵੀ ਕੋਈ ਆਪਸ ਵਿੱਚ ਬੋਲਦਾ ਨਹੀਂ ਹੁੰਦਾ ਤੇ ਉਹ ਮਤਲਬ ਕਿ ਬਿਆਨ ਹੀ ਨਹੀਂ ਦਿੰਦਾ ਗਾ ਵੀ ਜਿੱਦਾਂ ਮੇਰੀ ਦਾਦੀ ਕਿਡਨੀ ਦਾਨ ਕਰ ਰਹੀ ਹੈ। ਕਈ ਵਾਰੀ ਕੀ ਹੁੰਦਾ ਕੋਈ ਭੈਣ ਭਰਾ ਆਪਸ ਵਿੱਚ ਪਰਿਵਾਰਾਂ ਦੇ ਵਿੱਚ ਅੱਜ ਬਹੁਤ ਹੁੰਦਾ ਜੀ ਕਲੇਸ਼, ਤੋਂ ਨਹੀਂ ਦਿੰਦਾ ਲਿਖ ਕੇ, ਤਾਂ ਫਿਰ ਉਸ ਮਤਲਬ ਲੇਟ ਹੋ ਜਾਂਦਾ ਜੀ ਉਸ ਤੋਂ। ਇਸ ਕਰਕੇ ਜੇਕਰ ਹਲਫੀਆ ਬਿਆਨ ਦਾ ਕੋਈ ਲੇਟ ਹੁੰਦੇ ਆ ਤਾਂ ਫਿਰ ਲੇਟ ਵੀ ਦੂਜਾ ਹੋ ਸਕਦਾ ਆਪਰੇਸ਼ਨ। ਉਹਨਾਂ ਤੇ ਇੱਕ ਵਾਰੀ ਵੈਸੇ ਡੇਟ ਦਿੱਤੀ ਆ ਜੀ, ਜੇ ਤੁਹਾਡੀ ਵੈਰੀਫਿਕੇਸ਼ਨ ਮਤਲਬ 17 ਤਰੀਕ ਤੱਕ ਸਾਰੀ ਹੋ ਜਾਂਦੀ, ਫਿਰ 22 ਤਰੀਕ ਨੂੰ ਆਪਰੇਸ਼ਨ ਹੋ ਜਾਊਗਾ।
ਤੇ ਪੈਸੇ ਦਾ ਪ੍ਰਬੰਧ ਨਹੀਂ ਹੋਇਆ?
ਨਹੀਂ, ਅਜੇ ਤੱਕ ਪੈਸੇ ਦਾ ਕੋਈ ਪ੍ਰਬੰਧ ਨਹੀਂ ਹੋਇਆ ਜੀ। ਪੈਸੇ ਕਾਫੀ ਮਤਲਬ ਜ਼ਿਆਦੇ ਆ ਜੀ, ਕਿਉਂਕਿ ਜਿੰਨੇ ਕੁ ਪੈਸੇ ਅਸੀਂ ਫੜ ਫੁੜ ਕੇ ਕੁਝ ਕਰਦੇ ਆ, ਉਹ ਬਾਕੀ ਆ ਜਿਹੜੇ 2.5 ਲੱਖ ਰੁਪਈਆ ਟੈਸਟਾਂ ਵਗੈਰਾ ਤੇ ਜਿਹੜੇ ਬਹੁਤ ਜ਼ਿਆਦੀਆਂ ਹੁੰਦੀਆਂ ਜੀ, ਉਹਨਾਂ ਤੇ ਲੱਗ ਗਿਆ। ਤੇ ਕੁੱਲ ਮਿਲਾ ਕੇ ਹਜੇ ਸਾਡੇ ਕੋਲ 5 ਕੁ ਲੱਖ ਰੁਪਈਏ ਦਾ ਮਸਾਂ ਪ੍ਰਬੰਧ ਹੋਇਆ ਜੀ। ਉਹ ਵੀ ਅਸੀਂ ਆੜ੍ਹਤੀਏ ਤੋਂ ਜਾਂ ਹੋਰ ਮਤਲਬ ਲੋਨ ਲੈ ਕੇ ਮੱਝਾਂ ਵੇਚੀਆਂ ਜਾਂ ਇਦਾਂ ਦਾ ਮਤਲਬ ਹੋਇਆ ਜੀ, ਹੋਰ ਸਾਡੇ ਕੋਲ ਕੋਈ ਸਾਧਨ ਨਹੀਂ ਸੀ।
ਬਾਕੀ ਫਿਰ 10 ਲੱਖ ਪਿੱਛੇ ਬਚਦਾ?
ਹਾਂਜੀ, 10 ਲੱਖ ਹਜੇ ਪਿੱਛੇ ਬਚਦਾ ਜੀ।
ਉਹਦਾ ਕੋਈ ਹੱਲ ਨਹੀਂ ਹੋਇਆ?
ਨਹੀਂ ਜੀ, ਨਹੀਂ।
ਜੋਬਨਪ੍ਰੀਤ ਸਿੰਘ, ਉਮਰ 17 ਸਾਲ ਆ ਤੇ ਗੁਰਦਿਆਂ ਦਾ ਨੁਕਸ ਪੈਣ ਕਰਕੇ ਨਾ ਜ਼ਿਆਦਾ ਪ੍ਰੋਬਲਮ ਵੱਧ ਗਈ ਤੇ ਉਸ ਤੋਂ ਬਾਅਦ ਵਿੱਚ ਫਸਲ ਵੀ ਮਰ ਗਈ, ਵੀਰ ਨੇ ਦੱਸਿਆ ਹੀ ਹੈ ਤੁਹਾਨੂੰ, ਹਨਾ। ਤੇ ਖਾਸ ਕਰਕੇ ਲੋੜ ਹੈਗੀ ਹੈ ਇਸ ਪਰਿਵਾਰ ਨੂੰ, ਜੇ ਵੇਖੀਏ ਤਾਂ ਹਕੀਕਤ ਦੇ ਵਿੱਚ ਜੈਨੂਅਨ ਆ, ਕੋਈ ਬਹੁਤ ਸਾਰੇ ਇਦਾਂ ਦੇ ਹੁੰਦੇ ਆ ਪਰਿਵਾਰ, ਬੜਾ ਕੁਝ ਹੁੰਦਾ ਹੈ, ਪਰ ਆਪਾਂ ਹੁਣ ਆਮ ਹੀ ਦੌਰ ਚੱਲ ਰਿਹਾ ਪੰਜਾਬ ਦੇ ਵਿੱਚ, ਸਿਆਸਤ ਚੱਲ ਰਹੀ ਹੈ ਤੇ ਬੜੇ ਲੀਡਰਾਂ ਦੇ ਪਿੱਛੇ ਫੰਡ ਦੇ ਰਹੇ ਆ ਤੇ ਸਵਾਰਨਾ ਉਹਨਾਂ ਨੇ ਤੁਹਾਡਾ ਕੁਝ ਨਹੀਂ, ਪਰ ਜੇ ਇੱਕ ਧੀ ਪੁੱਤ ਕਿਸੇ ਦੀ ਜਾਨ ਬਚਾਉਣੀ ਹੈ ਤੇ ਜੇ ਤੁਸੀਂ ਤਿਲ ਫੁੱਲ ਦਿੰਦੇ ਹੋ ਤਾਂ ਮੈਨੂੰ ਲੱਗਦਾ ਕਿ ਪਰਿਵਾਰ ਦੇ ਬੱਚੇ ਦੀ ਜਿਹੜੀ ਉਹ ਜਾਨ ਬਚ ਸਕਦੀ ਆ। ਉਹਦੇ ਸਮਾਂ ਥੋੜਾ ਰਹੇਗਾ ਤੇ ਪੈਸੇ ਜ਼ਿਆਦਾ ਦੀ ਜ਼ਰੂਰਤ ਹੈ, ਜਿਵੇਂ ਮੈਂ ਕਿਹਾ ਮੱਝਾਂ ਵੇਚ ਜਾਂ ਘਰ ਦੇ ਵਿੱਚ ਜਿੰਨੇ ਲੋਨ ਚੱਕੇ ਜਾਂ ਉੱਥੋਂ ਕਰ ਕਰਾ ਕੇ ਜਿੰਨਾ ਕੁ ਪ੍ਰਬੰਧ ਹੋਇਆ, ਉਹਦੇ 5-7 ਲੱਖ ਬਣਿਆ ਤੇ ਕੁਛ ਉਹ ਪਹਿਲਾਂ ਟੈਸਟਾਂ ਤੇ ਲਾ ਚੁੱਕੇ, ਪਰ ਹਜੇ 10 ਲੱਖ ਜਿਹੜਾ ਉਹ ਕਹਿੰਦੇ ਘਟ ਰਿਹਾ। ਇਹ ਤੁਹਾਡੇ ਹੱਥ ਵੱਸ ਆ, ਕੀ ਹੱਲ ਉਮੀਦ ਕਰਦੇ ਹੋ ਵੀ ਹੋ ਜਾਏਗਾ?
ਉਮੀਦ ਤਾਂ ਜੀ ਹੁਣ ਆਪਣੇ ਪੰਜਾਬ ਦੇ ਜੋ ਲੋਕ ਵੇਖਣਗੇ ਆਪਣੇ ਸੱਜਣ, ਉਹਨਾਂ ਤੋਂ ਆਈ ਸਾਨੂੰ ਤਾਂ। ਹੋਰ ਸਾਡੇ ਕੋਲ ਹੁਣ ਇਸ ਤੋਂ ਅਗਾਂਹ ਉਮੀਦ ਹੈ ਨਹੀਂ ਕਿ ਜੀ ਪੈਸੇ ਦਾ ਪ੍ਰਬੰਧ ਹੋ ਸਕੇ।
ਕੋਈ ਨੰਬਰ ਵਗੈਰਾ ਦਿਓ, ਆਪਦਾ ਅਕਾਊਂਟ ਵਗੈਰਾ ਦਿਓ, ਜੇ ਚਲੋ ਮਹਾਰਾਜ ਨੇ ਕਿਸੇ ਤੇ ਮਿਹਰ ਕੀਤੀ ਤੇ ਹੋ ਸਕਦਾ ਤੁਹਾਡੀ ਬਾਂਹ ਸੌਖੀ ਫੜ ਲੇ ਕੋਈ।
ਸਾਡਾ ਮੋਬਾਈਲ ਨੰਬਰ ਜੀ 98765 37386, 98765 37386 ਸਾਡਾ ਮੋਬਾਈਲ ਨੰਬਰ ਆ ਜੀ।
ਇਹਦੇ ਸਭ ਕੁਝ ਚੱਲਦਾ?
ਹਾਂਜੀ, ਸਾਰਾ ਕੁਝ ਚੱਲਦਾ ਜੀ। ਜੇ ਕਿਸੇ ਨੇ ਕੰਟੈਕਟ ਕਰਨਾ ਹੋਵੇ, ਕੰਟੈਕਟ ਕਰਕੇ ਪੁੱਛ ਸਕਦਾ, ਜਿਹਨੇ ਕਿਤੇ ਪੁੱਛਣਾ ਹੋਵੇ ਪੁੱਛ ਵੀ ਸਕਦਾ ਵੀ ਇਹ ਕਿਤੇ ਝੂਠ ਨਾ ਹੋਣ ਜਾਂ, ਕਿਉਂਕਿ ਅੱਜ ਕੱਲ੍ਹ ਬਹੁਤ ਜ਼ਿਆਦੀਆਂ ਵੀਡੀਓਆਂ ਫੇਕ ਆਉਂਦੀਆਂ, ਲੋਕ ਸਮਝ ਜਾਂਦੇ ਆ ਵੀ ਸ਼ਾਇਦ ਗਲਤ ਨਾ ਹੋਣ। ਤੇ ਸਾਡੇ ਨੰਬਰ ਤੇ ਫੋਨ ਕਰਕੇ ਪੁੱਛ ਸਕਦਾ ਜੀ।
ਜੇ ਕੋਈ ਖਾਤਾ ਨੰਬਰ ਮੰਗਦਾ ਹੋਵੇ ਤੁਸੀਂ ਦੇ ਦਿਓ ਇਸ ਨੰਬਰ ਤੋਂ, ਹਨਾ?
ਹਾਂਜੀ, ਹਾਂਜੀ।
ਜੇ ਕੋਈ ਤੁਹਾਡੇ ਤੋਂ ਖਾਤਾ ਨੰਬਰ, ਇਸ ਨੰਬਰ ਤੇ WhatsApp ਵਗੈਰਾ ਚੱਲਦਾ, ਜੇ ਕੋਈ ਇੱਥੇ ਪੰਜਾਬ 'ਚ Google Pay ਵੀ ਚੱਲਦਾ ਤੇ ਸਾਰਾ ਕੁਝ ਚੱਲਦਾ?
ਹਾਂਜੀ।
ਵੀ ਇੱਥੋਂ ਕਿਸੇ ਨੇ ਕਰਨੇ ਆ ਤੇ ਉਹ ਠੀਕ ਆ, ਜੇ ਕੋਈ ਬਾਹਰ ਤੋਂ ਕਰਨਾ ਚਾਹੁੰਦਾ ਤੇ ਇਹਨਾਂ ਤੋਂ ਇਸ ਨੰਬਰ ਤੇ ਇਹਨਾਂ ਦਾ ਖਾਤਾ ਨੰਬਰ ਜਿਹੜਾ ਉਹ ਲੈ ਸਕਦਾ। ਆਪਾਂ ਸਕਰੀਨ ਤੇ ਨੰਬਰ ਵੀ ਦੇ ਦਿੰਨੇ ਆ। ਪਰ ਗੱਲ ਇਹ ਹੈਗੀ ਹੈ ਕਿ ਤੁਸੀਂ ਦਇਆਵਾਨ ਤਾਂ ਹੈ ਹੀ, ਉਹਦੇ 'ਚ ਕੋਈ ਸ਼ੱਕ ਨਹੀਂ, ਪਰ ਤੁਹਾਨੂੰ ਕਈ ਵਾਰ ਫਾਲਤੂ ਬੰਦੇ ਜਿਹੜੇ ਉਹ ਠੱਗ ਕੇ ਲੈ ਜਾਂਦੇ। ਕਿਸੇ ਲੋੜਵੰਦ ਦੀ ਜੇ ਆਪਾਂ ਮਦਦ ਕਰਾਂਗੇ ਤਾਂ ਸ਼ਾਇਦ ਕਿਸੇ ਦੇ ਧੀ ਪੁੱਤ ਦੀ ਜਿਹੜੀ ਉਹ ਜਾਨ ਬਚ ਜੇ। ਇਹ ਨੌਜਵਾਨ ਛੋਟੀ ਉਮਰ ਦਾ ਹੀ ਹੈ, ਚਾਹੇ ਠੀਕ ਹੈ ਕੁਰਸੀ ਤੇ ਬੈਠਾ ਤੁਹਾਨੂੰ ਲੱਗ ਰਿਹਾ ਠੀਕ ਹੈ, ਪਰ ਉਹਦੀ ਰਿਪੋਰਟਾਂ ਵੇਖੀਏ, ਇੱਕ 17-18 ਸਾਲ ਦੀ ਨੌਜਵਾਨੀ ਦੇ ਵਿੱਚ ਵੈਸੇ ਹੀ ਜੋਸ਼ ਹੁੰਦਾ, ਚਲੋ ਤੁਰ ਫਿਰ ਲੈਂਦਾ, ਹੌਸਲੇ 'ਚ ਹੁੰਦਾ, ਪਰ ਉਹ ਜੇਕਰ ਉਹਦਾ ਹੱਲ ਨਾ ਹੋਇਆ ਤੇ ਬੜੀ ਔਖੀ ਗੱਲ ਹੈਗੀ ਆ ਕਿ ਕਿਸੇ ਦਾ ਕਿਵੇਂ ਪਾਲਿਆ ਹੁੰਦਾ। ਜੇ ਤੁਸੀਂ ਆਪਾਂ ਆਪੋ ਆਪਣੇ ਧੀਆਂ ਪੁੱਤਾਂ ਵੱਲ ਨਿਗਾਹ ਮਾਰ ਕੇ ਵੇਖੀਏ ਕਿ ਕਿਵੇਂ ਧੀ ਪੁੱਤ ਜਵਾਨ ਹੁੰਦੇ, ਜੇ ਕਿਤੇ ਬਿਮਾਰੀ ਲੱਗ ਜੇ ਤਾਂ ਉਸ ਦਾ ਹੱਲ ਕੀ ਹੈ ਫਿਰ? ਪੈਸਾ। ਤੇ ਹਸਪੀਟਲਾਂ ਦੇ ਵਿੱਚ ਤੁਹਾਨੂੰ ਪਤਾ ਪੈਸਾ ਕਿੰਨੇ ਦੀ ਲੋੜ ਹੁੰਦੀ ਹੈ। ਹੁਣ ਗੱਲ ਇੱਥੇ ਜਿਹੜੀ ਮੇਨ ਹੈਗੀ, ਇਹ ਤੁਹਾਡੇ ਲਈ ਭੀਖ ਮੰਗਣ ਦੀ ਲੋੜ ਨਹੀਂ ਪੈਣੀ ਸੀ ਇਸ ਪਰਿਵਾਰ ਨੂੰ, ਪਰ ਗੱਲ ਇਹ ਹੈ ਕਿ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਆ ਕਿ ਤੁਹਾਡੇ ਲਈ ਅਸੀਂ ਕਾਰਡ ਬਣਾ ਕੇ ਤੇ ਤੁਹਾਡੇ ਜਿਹੜੇ ਸਾਰੇ ਮਸਲੇ ਹੱਲ ਕਰਾਂਗੇ, ਪਰ ਕਾਰਡ ਤਾਂ ਚੱਲਿਆ ਹੀ ਨਹੀਂ ਹਸਪੀਟਲ ਦੇ ਵਿੱਚ। ਸਰਕਾਰ ਦੀ ਹਵਾ ਤਾਂ ਉੱਥੇ ਹੀ ਨਿਕਲ ਗਈ ਕਿ ਜਿਹੜਾ ਤੁਹਾਡਾ ਜਿਹੜਾ ਕਾਰਡ ਬਣਾਇਆ ਸੀਗਾ, ਉਹ ਜਦੋਂ ਹਸਪੀਟਲ ਦੇ ਵਿੱਚ ਲੈ ਕੇ ਗਏ, ਜਾ ਕੇ ਉਹਨਾਂ ਨੇ ਦਿਖਾਇਆ ਤੇ ਪੀਜੀ ਵਾਲੇ ਕਹਿੰਦੇ ਕਿ ਪੰਜਾਬ ਸਰਕਾਰ ਨੇ ਸਾਨੂੰ ਪੈਸੇ ਦਾ ਭੁਗਤਾਨ ਨਹੀਂ ਕੀਤਾ। ਕਿੱਧਰ ਦੀਆਂ ਗੱਲਾਂ ਤੇ ਕਿੱਧਰ ਦੇ ਦਾਅਵੇ ਤੁਹਾਡੇ? ਕੋਈ ਹੱਲ ਤਾਂ ਹੈ ਨਹੀਂ ਨਾ ਫਿਰ। ਤੇ ਜੇਕਰ ਕੋਈ ਕਾਰਡ ਨਹੀਂ ਚੱਲਿਆ, ਤੁਸੀਂ ਕਹੋਗੇ ਕਾਰਡ ਆਉਣ ਵਾਲੇ ਇਲੈਕਸ਼ਨ ਤੋਂ ਬਾਅਦ ਚੱਲੂਗਾ, ਤਾਂ ਓਨਾ ਚਿਰ ਉਹ ਉਡੀਕੀ ਜਾਣ, ਕਿਵੇਂ ਬਚਾਉਣਗੇ ਆਪਦੇ ਧੀ ਪੁੱਤ ਦੀ ਜਾਨ? ਤੇ ਜਿਵੇਂ ਕਰਨਗੇ ਪੈਸੇ ਦਾ ਪ੍ਰਬੰਧ, ਪੈਸੇ ਦਾ ਪ੍ਰਬੰਧ ਫਿਰ ਜੇ ਉਹ ਉਹਦਾ ਨਹੀਂ ਤਾਂ ਫਿਰ ਪੈਸੇ ਦੇਣੇ ਪੈਣੇ ਆ, ਦੇਣ ਫਿਰ ਕਿਵੇਂ? ਜੇ ਇੱਕ ਪਾਸੇ ਤਾਂ ਹੁਣ ਕੀ ਕਹਿੰਦਾ ਅਗਲਾ, ਕਹਿੰਦਾ ਕਿ ਕੀ ਫਲਾਣਿਆ ਮੈਂ ਆਪਦਾ ਗੁਰਦਾ ਵੇਚ ਕੇ ਹੁਣ ਜਾਨ ਬਚਾ ਲਾਂ, ਤੇ ਗੁਰਦੇ ਦੀ ਤਾਂ ਪਹਿਲਾਂ ਹੀ ਵਿਚਾਰਿਆਂ ਨੂੰ ਲੋੜ ਆ, ਪਰ ਇਹਦਾ ਹੱਲ ਤਾਂ ਹੁਣ ਸਰਕਾਰਾਂ ਤੋਂ ਤਾਂ ਕੋਈ ਉਮੀਦ ਹੈ ਮੈਨੂੰ ਲੱਗਦਾ ਨਹੀਂ ਕੋਈ ਜਾਪਦੀ ਆ। ਇੱਥੇ ਇਲੈਕਸ਼ਨਾਂ ਦੇ ਵਿੱਚ ਕਰੋੜਾਂ ਰੁਪਏ ਲਾ ਦਿੰਦੇ ਆ। ਮੈਨੂੰ ਲੱਗਦਾ ਫਰੀਦਕੋਟ ਏਰੀਆ ਚ ਆਉਂਦਾ ਤੁਹਾਡਾ ਪਿੰਡ? ਕਰਮਜੀਤ ਅਨਮੋਲ ਵਰਗੇ ਦਾ ਅੱਜ ਮੈਂ ਰੋਡ ਸ਼ੋਅ ਵੇਖਿਆ, ਬੜਾ ਵੱਡਾ ਕਾਫਲਾ ਸੀਗਾ, ਬਹੁਤ ਤਗੜਾ ਕਾਫਲਾ ਸੀਗਾ ਤੇ ਕਰੋੜਾਂ ਰੁਪਏ ਉਹ ਏਦਾਂ ਹੀ ਲਾ ਲੂ ਜਾਂਦੇ ਆ। ਵੱਡੇ ਵੱਡੇ ਲੀਡਰ ਉਹਨਾਂ ਦੇ ਨਾਲ ਫਿਰਦੇ, ਵੱਡੇ ਵੱਡੇ ਕਲਾਕਾਰ ਫਿਰਦੇ ਆ। ਤੇ ਕੀ ਯਾਰ ਏਦਾਂ ਪੰਜਾਬ ਦੇ ਵਿੱਚ ਜਿਹੜੇ ਏਦਾਂ ਦੇ ਲੋੜਵੰਦ ਹੈਗੇ, ਕਿਤੇ ਉਹਨਾਂ ਨੂੰ ਮਦਦ ਕਰਕੇ ਦੇਖਿਓ, ਤੁਹਾਡੀ ਜ਼ਿੰਦਗੀ ਨੂੰ ਸਕੂਨ ਮਿਲੇਗਾ। ਤੁਹਾਨੂੰ ਐਂ ਲੱਗੂਗਾ ਵੀ ਠੀਕ ਆ, ਵੀ ਮੈਂ ਆਪਦੀ ਜ਼ਿੰਦਗੀ ਦਾ ਦਸਵੰਧ ਜਿਹੜਾ ਕੱਢਿਆ, 5000, 10,000, 50,000, ਲੱਖ ਜਾਂ ਜਿੰਨਾ ਵੀ ਆ, ਵੀ ਮੈਂ ਇੱਕ ਚੰਗੇ ਥਾਂ ਤੇ ਲਾਇਆ ਤੇ ਕਿਸੇ ਧੀ ਪੁੱਤ ਦੀ ਜਾਨ ਬਚਾਈ। ਤੇ ਕਿਤੇ ਬਚਾ ਕੇ ਦੇਖੋ ਤੁਹਾਡੇ ਧੀਆਂ ਪੁੱਤਰਾਂ ਦੀ ਕਿੰਨੀ ਉਮਰ ਵੱਧਦੀ ਆ। ਇਹ ਚੀਜ਼ ਇੱਕ ਨੋਟ ਕਰਕੇ ਵੇਖਿਓ। ਲੀਡਰਾਂ ਦੇ ਪਿੱਛੇ ਤੁਸੀਂ ਪੈਸੇ ਲਾ ਦਿੰਦੇ ਹੋ, ਸ਼ਰਾਬਾਂ ਪੀ ਕੇ ਕਬਾਬ ਕਰ ਲਏ, ਉਹਨਾਂ ਨੇ ਸਾਰਾ ਕੁਝ ਉਹ ਬਰਬਾਦ ਕਰ ਦੇਣਾ। ਬਾਅਦ ਚ ਪਹਿਲਾਂ ਤੁਹਾਨੂੰ ਲੁੱਟਦੇ ਆ, ਬਾਅਦ ਦੇ ਵਿੱਚ ਉਹ ਪੰਜਾਬ ਨੂੰ ਲੁੱਟਦੇ ਆ। ਸਰਕਾਰਾਂ ਬਣ ਕੇ ਸਾਡੇ ਸਿਰ ਤੇ ਬੈਠਦੇ ਆ, ਬਾਅਦ ਚ ਹੂਟਰ ਮਾਰ ਕੇ ਲੰਘ ਜਾਂਦੇ, ਕਿਸੇ ਨੂੰ ਫੇਟ ਮਾਰ ਕੇ, ਕਿਸੇ ਨੂੰ ਕੀ ਕਰਕੇ। ਕੋਈ ਹੱਲ ਤਾਂ ਨਹੀਂ ਨਾ ਹੈਗਾ। ਪਰ ਜੇ ਸਰਕਾਰਾਂ ਚੰਗੀਆਂ ਹੋਣ ਤੇ ਸ਼ਾਇਦ ਅੱਜ ਪਿਓ ਨੂੰ ਡੁਸਕੇ ਭਰਨ ਦੀ ਲੋੜ ਨਹੀਂ ਹੈਗੀ ਸੀਗੀ ਕਿ ਮੈਂ ਅੱਜ ਰੋ ਕੇ ਆਪਦੇ ਬੱਚੇ ਦੀ ਜਾਨ ਬਚਾਉਣ ਲਈ ਜਿਹੜੀ ਉਹ ਭੀਖ ਕਿਸੇ ਤੋਂ ਮੰਗੇ। ਪਰ ਸਰਕਾਰਾਂ ਚੰਗੀਆਂ ਹੀ ਨਹੀਂ ਆ, ਪੰਜਾਬ ਦਾ ਭਵਿੱਖ ਹੀ ਨਹੀਂ ਹੈਗਾ ਕਿਸੇ ਦੇ ਹੱਥ 'ਚ। ਇੱਥੇ ਬੜੇ ਆਏ, ਬੜੇ ਗਏ, ਰਿਹਾ ਉਹਨਾਂ ਦਾ ਵੀ ਕੱਖ ਨਹੀਂ, ਪਰ ਲੋੜ ਜਿਹੜੇ ਪਰਿਵਾਰਾਂ ਨੂੰ ਹੈਗੀ ਉਹਨਾਂ ਦਾ, ਉਹ ਵਿਚਾਰੇ ਖਾਮਖਾਹ ਹੀ ਰਗੜੇ ਗਏ। ਆਪਾਂ ਪਿੰਡ ਬੈਠੇ ਸੀਗੇ, ਤੁਹਾਡਾ ਪੂਰਾ ਐਡਰੈਸ ਦੱਸਿਓ ਪਿੰਡ ਦਾ ਜੀ।
ਪਿੰਡ ਰੋਸ਼ਨ ਵਾਲਾ ਜੀ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ।
ਠੀਕ ਹੈ, ਨੰਬਰ ਇੱਕ ਵਾਰੀ ਹੋਰ ਬੋਲ ਦਿਓ।
98765 37386।
ਕੋਈ ਗੱਲ ਨਹੀਂ, ਰੋਣ ਦੀ ਕੋਈ ਲੋੜ ਨਹੀਂ, ਮਹਾਰਾਜ ਕਰੂ ਕਿਰਪਾ। ਜੇ ਪ੍ਰਮਾਤਮਾ ਨੇ ਇਸ ਧੀ ਪੁੱਤ ਦੀ ਉਮਰ ਲੰਮੀ ਲਿਖੀ ਹੈ ਤੇ ਫਿਰ ਆਪੇ ਹੀ ਮਹਾਰਾਜ ਨੇ ਕਿਰਪਾ ਕਿਸੇ ਨਾ ਕਿਸੇ ਪਾਸੋਂ ਕਰ ਦੇਣੀ ਹੈ, ਚਾਹੇ ਉਹ ਰਾਤ ਨੂੰ ਕਰੇ ਤੇ ਚਾਹੇ ਦਿਨ ਚੜ੍ਹੇ ਤੋਂ ਕਰੇ। ਹੌਸਲਾ ਰੱਖਿਓ।
ਧੰਨਵਾਦ ਜੀ। ਮੈਂ ਸਾਰੇ ਪੰਜਾਬੀਆਂ ਨੂੰ ਇਹ ਬੇਨਤੀ ਕਰਦਾ ਜੀ, ਮੈਨੂੰ ਮਦਦ ਦੀ ਲੋੜ ਹੈ, ਜ਼ਰੂਰ ਮਦਦ ਕਰੋ।
ਸੰਪਰਕ 'ਚ ਰਵਾਂਗੇ।
ਬਸ।
ਠੀਕ ਹੈ ਨੌਜਵਾਨ, ਹੌਸਲੇ 'ਚ ਆ?
ਹਾਂਜੀ।
ਕਿੰਨੀ ਤਰੀਕ ਦਿੱਤੀ ਹੈ ਫਿਰ ਹਸਪੀਟਲ ਵਾਲਿਆਂ?
ਜੀ, 21।
ਪਤਾ ਨਹੀਂ ਲੱਗਿਆ ਕਦੋਂ ਬਿਮਾਰੀ ਆਈ, ਯਕਦਮ ਹੀ ਸਾਰਾ ਕੁਝ ਹੋ ਗਿਆ?
ਰਿਪੋਰਟਾਂ ਤੋਂ ਪਤਾ ਲੱਗਾ ਜੀ।
ਅੱਛਾ, ਸਾਹ ਸੂਹ ਨਹੀਂ ਚੜ੍ਹਦਾ ਸੀ ਪਹਿਲਾਂ? ਕੁਛ ਨਹੀਂ ਪਤਾ ਲੱਗਿਆ?
ਕੁਛ ਨਹੀਂ ਹੋਇਆ।
ਇਹ ਫਿਰ ਤੇਰੇ ਡਾਇਲਸਿਸ ਕਰਦੇ ਆ, ਇੱਕ ਦਿਨ ਛੱਡ ਕੇ ਮਸ਼ੀਨ ਪਾਈ ਹੋਈ ਹੈ। ਕਿੱਥੇ ਪਾਈ ਹੈ?
ਜੀ।
ਅੱਛਾ, ਛੋਟੀ ਉਮਰ ਦਾ ਧੀ ਪੁੱਤ ਆ, ਇਕਲੌਤਾ ਹੀ ਪੁੱਤਰ ਉਹਨਾਂ ਦਾ। ਤੇ ਜਰੂਰ ਹੱਥ ਜੋੜ ਕੇ ਬੇਨਤੀ ਹੈ, ਕਦੀ ਕਿਸੇ ਲਈ ਜਾਂ ਆਪਦੇ ਲਈ ਜਾਂ ਹੋਰ ਕਿਸੇ ਲਈ ਕਦੀ ਨਹੀਂ ਕਿਸੇ ਨੂੰ ਕਿਹਾ, ਪਰ ਆਪਾਂ ਮੈਨੂੰ ਲੱਗਦਾ ਮੈਂ ਪਹਿਲੀ ਵੀਡੀਓ ਜ਼ਿੰਦਗੀ 'ਚ ਪਾ ਰਿਹਾ ਇਸ ਕੰਮ ਲਈ, ਤੇ ਜਰੂਰ ਮੈਨੂੰ ਲੱਗਦਾ ਵੀ ਤੁਸੀਂ ਸਾਥ ਵੀ ਦਿਓਗੇ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਸ਼ੁਕਰੀਆ।